ਜੈ ਸ਼੍ਰੀ ਰਾਮ। ਮੈਂ ਸਮੂਹ ਸਵਰਨਕਾਰ ਸਰਾਫਾ ਸੰਘ ਟੀਮ ਪਠਾਨਕੋਟ ਦੇ ਭੀਸ਼ਮ ਪਿਤਾਮਾ ਸ਼੍ਰੀ ਅਸ਼ੋਕ ਵਰਮਾ ਜੀ, ਸ਼੍ਰੀ ਰਮਨ ਹੰਡਾ ਜੀ, ਸ਼੍ਰੀ ਵਰਿੰਦਰ ਸਹਿਦੇਵ ਜੀ, ਡਿਸਟ੍ਰਿਕਟ ਪ੍ਰੈਜ਼ੀਡੈਂਟ ਸ਼੍ਰੀ ਮਹਿੰਦਰਪਾਲ ਬੱਗਾ ਜੀ ਏਵਮ ਸਮੂਹ ਸਵਰਨਕਾਰ ਸਰਾਫਾ ਸੰਘ ਟੀਮ ਪਠਾਨਕੋਟ ਦਾ ਦਿਲੋਂ ਧੰਨਵਾਦੀ ਹਾਂ, ਜਿਨ੍ਹਾਂ ਨੇ ਮੇਰੇ ਉੱਤੇ ਭਰੋਸਾ ਕਰਦੇ ਹੋਏ ਦੂਸਰੀ ਵਾਰੀ ਮੈਨੂੰ ਆਪਣੀ ਬਰਾਦਰੀ ਦਾ ਪ੍ਰਧਾਨ ਨਿਯੁਕਤ ਕੀਤਾ ਹੈ। ਮੈਂ ਆਪਣੀ ਪੂਰੀ ਬਰਾਦਰੀ ਨੂੰ ਵਿਸ਼ਵਾਸ ਦਿਲਾਨਾ ਵਾਂ ਕਿ ਤਨ, ਮਨ, ਧਨ ਨਾਲ ਜਿੱਥੇ ਵੀ ਮੇਰੀ ਜੋ ਵੀ ਸੇਵਾ ਹੋਏਗੀ, ਉਹਦੇ ਵਾਸਤੇ ਮੈਂ 24 ਘੰਟੇ ਤਤਪਰ ਹਾਂ। ਜੇ ਮੇਰੇ ਪਿਛਲੇ ਕਾਰਜਕਾਲ 'ਚ ਮੇਰੇ ਕੋਲੋਂ ਕੋਈ ਤਰੁੱਟੀਆਂ ਰਹਿ ਗਈਆਂ ਹੋਣ, ਤੇ ਉਹਦੇ ਵਾਸਤੇ ਮੈਂ ਆਪਣੀ ਬਰਾਦਰੀ ਕੋਲੋਂ ਖਿਮਾ ਪ੍ਰਾਰਥੀ ਹਾਂ। ਆਉਣ ਵਾਲੇ ਸਮੇਂ 'ਚ ਮੈਂ ਹੋਰ ਬਿਹਤਰ ਕਾਰਜ ਕਰਨ ਦੀ ਕੋਸ਼ਿਸ਼ ਕਰਾਂਗਾ। ਆਪਣੇ ਇੱਥੇ ਆਏ ਹੋਏ ਸਾਰੇ ਭਰਾਵਾਂ ਦਾ ਮੈਂ ਬਹੁਤ ਧੰਨਵਾਦੀ ਹਾਂ, ਪ੍ਰੈਸ ਮੀਡੀਆ ਦਾ ਧੰਨਵਾਦੀ ਹਾਂ। ਜੈ ਸ਼੍ਰੀ ਰਾਮ।
ਪਹਿਲ ਕੀ ਰਹੇਗੀ?
ਪਹਿਲ ਰਹੇਗੀ ਕਿ ਆਪਣੇ ਸਮਾਜ ਨੂੰ, ਆਪਣੇ ਸਵਰਨਕਾਰ ਸੰਘ ਨੂੰ ਹੋਰ ਅੱਗੇ ਵਧਾਉਣਾ ਹੈ। ਇਹਦੇ ਵਿੱਚ ਜਿਹੜੇ ਵੀ ਸਾਡੇ ਛੋਟੇ ਕਾਰੀਗਰ ਭਰਾ ਹੈ, ਉਹਨਾਂ ਦਾ ਉਤਥਾਨ ਕਰਨਾ, ਉਹਨਾਂ ਦੀ ਜੋ ਵੀ ਹੈਲਪ ਕਰਕੇ ਉਹਨਾਂ ਨੂੰ ਅੱਗੇ ਲਿਆਉਣ ਦੀ ਕੋਸ਼ਿਸ਼ ਕਰਨੀ ਹੈ। ਜੋ ਵੀ ਸਮਾਜ ਦੇ ਵਿੱਚ ਸਾਡੇ ਕੋਈ ਪ੍ਰੋਬਲਮਸ ਆ ਰਹੀਆਂ, ਉਹਨਾਂ ਨੂੰ ਦੂਰ ਕਰਨਾ ਹੈ।
ਟੈਨਿਓਰ ਦੇ ਵਿੱਚ ਕੋਈ ਟੀਚਾ ਮਿੱਥਿਆ ਜਾਏਗਾ?
ਬਿਲਕੁਲ ਜੀ।
ਕੀ ਟੀਚਾ ਮਿੱਥਿਆ ਜਾਏਗਾ ਇਸ ਵਾਰ?
ਐਤਕੀ ਅਸੀਂ ਕੋਸ਼ਿਸ਼ ਕਰਾਂਗੇ ਕਿ ਜ਼ਿਆਦਾ ਤੋਂ ਜ਼ਿਆਦਾ ਸਮਾਜ ਸੇਵਾ ਦੇ ਕੰਮ ਹੋਣ, ਜ਼ਿਆਦਾ ਤੋਂ ਜ਼ਿਆਦਾ ਜਿਹੜੇ ਵੀ ਸਾਡੇ ਕੋਲ ਕੇਸ ਆਉਂਦੇ, ਉਹਨਾਂ ਨੂੰ ਵਧੀਆ ਤਰੀਕੇ ਨਾਲ ਹੱਲ ਕੀਤਾ ਜਾਏ, ਤਾਂ ਜੋ ਸਾਡੇ ਕਿਸੇ ਵੀ ਪਰਿਵਾਰ ਦੇ ਸਦੱਸਿਆ ਨੂੰ ਕੋਈ ਮੁਸ਼ਕਲ ਨਾ ਪੇਸ਼ ਆਏ।
ਹਾਂਜੀ।
ਇਸ ਟੈਨਿਓਰ ਦੇ ਵਿੱਚ ਸਾਡੀ ਕੋਸ਼ਿਸ਼ ਰਹੇਗੀ ਕਿ ਸਾਡੇ ਸਵਰਨਕਾਰ ਸਰਾਫਾ ਸੰਘ ਵੱਲੋਂ ਇੱਕ ਹਾਲ ਦਾ ਨਿਰਮਾਣ ਕੀਤਾ ਜਾਏ, ਜਿੱਥੇ ਸਾਡੇ ਹਰ ਤਰ੍ਹਾਂ ਦੇ ਕੋਈ ਫੰਕਸ਼ਨ ਹੈ, ਵਿਆਹ ਸ਼ਾਦੀ ਸਮਾਰੋਹ ਕੀਤੇ ਜਾ ਸਕਣ, ਸਾਡੇ ਵਿਡੋ ਪੈਨਸ਼ਨ ਦਾ ਐਲਾਨ ਕੀਤਾ ਜਾ ਸਕੇ। ਤੇ ਮੇਰੀ ਇੱਕ ਹੋਰ ਬਹੁਤ ਵੱਡੀ ਕੋਸ਼ਿਸ਼ ਹੈ, ਜਿਹਦੇ ਉੱਤੇ ਮੈਂ ਕੰਮ ਕਰ ਰਿਹਾ, ਉਹ ਪ੍ਰੋਜੈਕਟ ਸਿਰੇ ਚੜ੍ਹਨ ਤੇ ਤਿਆਰ ਹੈ ਕਿ ਸਾਡੀ ਬਰਾਦਰੀ 'ਚ ਕਿਸੇ ਵੀ ਭੈਣ ਭਰਾ ਨੂੰ, ਮੈਂ ਇੱਥੋਂ ਤੁਹਾਡੇ ਮਾਧਿਅਮ ਤੋਂ ਐਲਾਨ ਕਰਨਾ ਵਾਂ, ਸਾਡੀ ਬਰਾਦਰੀ ਦੇ ਕਿਸੇ ਵੀ ਭੈਣ ਭਰਾ ਨੂੰ ਮੈਡੀਸਿਨ ਦੀ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਸਹਾਇਤਾ ਦੀ ਲੋੜ ਹੈ ਤੇ ਉਹ ਮੇਰੇ ਨਾਲ ਜਾਂ ਮੇਰੀ ਵੀ ਟੀਮ।
ਅੱਜ ਮੈਂ ਬੜੀ ਖੁਸ਼ੀ ਦੇ ਨਾਲ ਇਹ ਸੂਚਨਾ ਸਾਰਿਆਂ ਨੂੰ ਦੇਣਾ ਚਾਹਾਂਗਾ ਕਿ ਸਾਡੇ 2 ਸਾਲ ਤੋਂ ਸ਼੍ਰੀ ਅਜੇ ਬੱਬਰ ਜੀ ਪ੍ਰਧਾਨ ਜੀ ਚੱਲਦੇ ਆ ਰਹੇ ਨੇ। ਉਹਨਾਂ ਨੇ ਪਿਛਲੇ 4 ਦਿਨ ਪਹਿਲੇ ਸਾਨੂੰ ਅਸਤੀਫਾ ਦਿੱਤਾ ਸੀ ਤੇ ਉਹ ਅਸੀਂ ਨਾਮਨਜ਼ੂਰ ਕਰਤਾ ਤੇ ਇਹਨਾਂ ਅੱਗੇ ਬੇਨਤੀ ਕੀਤੀ ਕਿ ਜਿਸ ਤਰ੍ਹਾਂ ਤੁਸੀਂ 2 ਸਾਲ ਇੰਨੀ ਸੇਵਾ ਬਰਾਦਰੀ ਦੀ ਕੀਤੀ ਹੈ, ਐਸੇ ਤਰ੍ਹਾਂ ਹੀ 2 ਸਾਲ ਹੋਰ ਤੁਹਾਨੂੰ ਦਿੱਤੇ ਜਾਂਦੇ ਨੇ, ਤਾਂ ਕਿ ਜਿਹੜੇ ਅਧੂਰੇ ਕੰਮ ਹੈ ਤੁਹਾਡੇ, ਉਹ ਜਲਦੀ ਜਲਦੀ ਤੁਸੀਂ ਪੂਰੀ ਕਰ ਸਕੋ। ਮੈਂ ਇਹਨਾਂ ਨੂੰ ਆਸ਼ਵਾਸਨ ਦਵਾਨਾ ਕਿ ਅਸੀਂ ਜਿਹੜੇ ਇਹਨਾਂ ਦੇ ਸਾਥੀ ਹਾਂ, ਇਹਨਾਂ ਦੇ ਕਰਮਚਾਰੀ ਹਾਂ, ਹਰ ਤਰ੍ਹਾਂ ਦਾ ਸਹਿਯੋਗ ਇਹਨਾਂ ਨੂੰ ਦੇਣ ਦੀ ਕੋਸ਼ਿਸ਼ ਕਰਾਂਗੇ। ਦੂਸਰਾ, ਮੈਂ ਪੂਰੀ ਬਰਾਦਰੀ ਦਾ ਵੀ ਧੰਨਵਾਦ ਕਰਨਾ ਚਾਹਾਂਗਾ, ਜਿਨ੍ਹਾਂ ਨੇ ਆਪਣਾ ਪੂਰਾ ਸਮਾਂ ਹੀ ਕੱਢ ਕੇ ਇਸ ਸਮਾਰੋਹ ਦੇ ਵਿੱਚ ਸ਼ਿਰਕਤ ਕੀਤੀ ਤੇ ਸਾਡੇ ਆਏ ਹੋਏ ਜਿੰਨੇ ਵੀ ਸੱਜਣ ਹੈ, ਮੈਂ ਫਿਰ ਇੱਕ ਵਾਰੀ ਉਹ ਵਧਾਈ ਦੇ ਪਾਤਰ ਨੇ, ਫਿਰ ਮੈਂ ਉਹਨਾਂ ਨੂੰ ਵਧਾਈ ਦਿੰਦਾ। ਮੇਰੇ ਪੱਤਰਕਾਰ ਭਰਾ ਜਿੰਨੇ ਵੀ ਇੱਥੇ ਆਏ ਨੇ, ਮੈਂ ਉਹਨਾਂ ਦਾ ਵੀ ਧੰਨਵਾਦ ਕਰਨਾ। ਜੈ ਸ਼੍ਰੀ ਰਾਮ।